ਸੰਦੀਪ ਪੁੱਤ, ਮੁੰਡਾ ਅਸੀਂ ਵੇਖ ਲਿਆ ਵਾ, ਆਇਆ ਸੀ ਲਵਲੀ ਕੇ ਘਰ।
ਅੱਛਾ ਅੱਛਾ।
ਤੇ ਮੁੰਡਾ ਤੇ ਸਾਨੂੰ ਪਸੰਦ ਵਾ।
ਠੀਕ ਆ।
ਵੀ ਉੱਚਾ ਲੰਮਾ ਜਵਾਨ ਸੋਹਣਾ ਵਾ, ਜਿੱਦਾਂ ਦਾ ਵੀ ਚਾਹੀਦਾ ਵਾ।
ਠੀਕ ਆ, ਠੀਕ ਆ। ਤੇ ਮੰਮੀ, ਤੁਸੀਂ ਚੰਗੀ ਤਰ੍ਹਾਂ ਨਾ ਪੁੱਛ ਪੜਤਾਲ ਕਰ ਲੈਣੀ ਸੀ।
ਧੀਏ, ਮੇਰੀ ਸੁਣ ਗੱਲ, ਜੇ ਆਪਾਂ ਇਸ ਚੱਕਰ ਦੇ ਵਿੱਚ ਪੈ ਗਏ ਤੇ ਲਵਲੀ ਨੂੰ ਕੱਲ ਨੂੰ ਪਤਾ ਲੱਗਾ ਵੀ ਇਹ ਪੁੱਛਦੇ ਫਿਰਨ ਡਏ ਆ, ਫਿਰ ਅਗਲਾ ਗੁੱਸਾ ਕਰੂਗਾ।
ਤੁਹਾਨੂੰ ਵੀ ਪਤਾ ਵਾ, ਵਿਆਹ ਕਿਹੜਾ ਬਾਰ-ਬਾਰ ਹੁੰਦੇ ਆ। ਨਾਲੇ ਅੱਗੇ ਸਾਡਾ ਘਰ ਵੀ ਉਦਾਂ ਦਾ ਵਾ, ਕੱਲ ਨੂੰ ਕੋਈ ਗੱਲਬਾਤ ਹੋ ਗਈ ਤੇ ਫੇਰ?
ਨਹੀਂ, ਇਹ ਗੱਲ ਤੇ ਸਾਰੀ ਨਾ ਲਵਲੀ ਆਂਦਾ ਮੈਂ ਆਪੇ ਹੀ ਕਰ ਲੂੰਗਾ। ਉਹਨਾਂ ਦੇ ਘਰ ਨਾ।
ਚਲੋ ਉਹਨਾਂ ਨੇ ਰਿਸ਼ਤਾ ਤੇ ਚਲੋ ਨਹੀਂ ਮਾੜਾ ਕਰਾਉਣਾ ਉਹਨਾਂ ਨੇ, ਸਾਨੂੰ ਪਤਾ ਵਾ, ਪਰ ਫੇਰ ਵੀ ਵੇਖਣਾ ਤਾਂ ਚਾਹੀਦਾ ਹੀ ਆ।
ਹਾਂ, ਗੱਲ ਤੇ ਮੈਂ ਕਹੀ ਸੀ, ਤੇਰਾ ਮਾਮਾ ਆਇਆ ਸੀ, ਉਹਦੇ ਨਾਲ ਵੀ ਸਲਾਹ ਕੀਤੀ ਸੀ ਤੇ ਉਹ ਵੀ ਇਹੋ ਗੱਲ ਹੀ ਕਹਿੰਦੇ ਆ ਵੀ ਜੇ ਭੈਣ ਜੀ ਆਪਾਂ ਪਤਾ ਕਰਨ ਗਏ ਤੇ ਲਵਲੀ ਨੂੰ ਪਤਾ ਲੱਗਾ ਤੇ ਫਿਰ ਅਗਲਾ ਗੁੱਸਾ ਕਰੂਗਾ।
ਚਲੋ ਇਹ ਤੇ ਗੱਲ ਹੈ ਵਾ, ਬਾਅਦ ਚ ਪਛਤਾਉਣਾ ਵਾ ਤੇ ਕੀ ਫਾਇਦਾ ਮੰਮੀ?
ਨਹੀਂ ਪੁੱਤ, ਪਛਤਾਉਣ ਵਾਲੀ ਗੱਲ ਨਹੀਂ ਗੀ ਕੋਈ। ਬੰਦੇ ਨੂੰ ਵੇਖਣ ਤੋਂ ਪਤਾ ਲੱਗ ਹੀ ਜਾਂਦਾ ਵੀ ਕਿੱਦਾਂ ਦਾ ਵਾ, ਕਿੱਦਾਂ ਦੇ ਪਰਿਵਾਰ ਚੋਂ ਵਾ।
ਹਾਂਜੀ ਹਾਂਜੀ, ਚਲੋ ਉਹਨਾਂ ਦੇ ਰਿਸ਼ਤੇਦਾਰ ਤੇ ਚਲੋ ਸਾਰੇ ਚੰਗੇ ਆ।
ਹਾਂ ਹਾਂ।
ਪਰ ਕਿਸੇ ਦੇ ਵਿੱਚ ਥੋੜੀ ਅਸੀਂ ਪੈ ਕੇ ਵੇਖਿਆ ਹੁਣ।
ਚੱਲ ਕੋਈ ਨਹੀਂ, ਮਾੜੀ ਮੋਟੀ ਪੁੱਛ ਦੱਸ ਕਰ ਲਾਂਗੇ ਲਾਗੋਂ ਸ਼ਾਗੋਂ, ਹੋਰ ਕੀ ਆ ਫਿਰ।
ਹਾਂਜੀ ਹਾਂਜੀ, ਤੁਸੀਂ ਜ਼ਰੂਰ ਦੱਸਣਾ ਉਹਨਾਂ ਨੂੰ, ਮਾੜਾ ਮੋਟਾ ਪੁੱਛ ਗਿੱਛ ਲਿਓ।
ਚੱਲ ਇਦਾਂ ਹੀ ਕਰ ਲਾਂਗੇ। ਤੇ ਹੁਣ ਤੂੰ ਦੱਸ ਵੀ ਲਵਲੀ ਨੂੰ ਮੈਂ ਕਹਿ ਦਾਂ ਵੀ ਗਾੜੀ ਗੱਲ ਤੋਰ ਹੁਣ?
ਆਹੋ, ਤੁਸੀਂ ਕਹਿ ਦਿਓ ਇੱਕ ਵਾਰੀ, ਕੀ ਕਹਿੰਦੇ ਆ। ਤੇ ਤਾਈ ਹੋਣਾਂ ਨੂੰ ਨੀ ਪਤਾ?
ਨਹੀਂ, ਤਾਈ ਹੁਣੀ ਤੇ ਸ਼ਹਿਰ ਗਏ ਸੀ ਤੇ ਮਗਰੋਂ ਹੀ ਲਵਲੀ ਨੇ ਸਾਨੂੰ ਸੱਦਿਆ ਸੀ ਤੇ ਮਗਰੋਂ ਹੀ ਉਹ ਮੁੰਡਾ ਆਇਆ ਸੀਗਾ।
ਅੱਛਾ ਅੱਛਾ, ਠੀਕ ਆ, ਠੀਕ ਆ।
ਉਹ ਵੀ ਵਿਚਾਰਿਆਂ ਨੇ।
ਕੱਲ ਨੂੰ ਤਾਈ ਨੂੰ ਪਤਾ ਲੱਗ ਗਿਆ ਤੇ ਫੇਰ?
ਚੱਲ ਬਾਅਦ ਚ ਲੱਗ ਜੂ ਤੇ ਕੋਈ ਗੱਲ ਨਹੀਂ ਪੁੱਤ, ਜਦੋਂ ਸਾਰੇ ਕੰਮ ਹੋ ਗਏ ਫੇਰ ਕੀ ਕਰ ਲੂਗੀ।
ਹਾਂਜੀ ਹਾਂਜੀ, ਇਹ ਤੇ ਹੈ ਵਾ।
ਤੇ ਤੂੰ ਦਲਜੀਤ ਨੂੰ ਵੀ ਦੱਸ ਦੀਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਇਹਨਾਂ ਨੂੰ ਦੱਸ ਦੂੰਗੀ। ਤੁਸੀਂ ਕਰਿਓ ਫਿਰ ਗੱਲ ਲਵਲੀ ਨਾਲ, ਕੀ ਕਹਿੰਦਾ ਗਾ।
ਕੋਈ ਨਹੀਂ, ਮੈਂ ਸਾਰੀ ਗੱਲਬਾਤ ਕਰਕੇ ਫਿਰ ਤੈਨੂੰ ਦੱਸੂੰਗੀ।
ਹਾਂਜੀ ਹਾਂਜੀ।
ਹਾਂ, ਚੱਲ ਠੀਕ ਆ ਪੁੱਤ।
ਚਲੋ ਠੀਕ ਆ ਮੰਮੀ।
ਚੱਲ ਸੰਦੀਪ ਨਾਲ ਵੀ ਗੱਲ ਹੋ ਗਈ। ਫੇਰ ਅਗਲੀ ਕਹੂ ਮੈਂ ਵੱਡੀ ਹਾਂ, ਮੰਮੀ ਨੇ ਮੈਨੂੰ ਦੱਸਿਆ ਹੀ ਨਹੀਂਗਾ। ਹੁਣ ਇਹਨਾਂ ਨੂੰ ਕਹਿੰਨੀ ਆ ਵੀ ਕਰੋ ਲਵਲੀ ਦੇ ਨਾਲ ਗੱਲ, ਗਾੜੀ ਤੋਰੀਏ ਕੰਮ। ਆ ਗਏ ਜੇ ਬੰਬੀ ਵੱਲੋਂ ਹੋ ਕੇ?
ਹਾਂਜੀ।
ਮੈਨੂੰ ਲੱਗਦਾ ਆਪਣੇ ਵੱਲ ਤੇ ਗਲੇ ਗੁਲੇ ਨਹੀਂ ਪਏ, ਕਣਕਾਂ ਠੀਕ ਵਾ?
ਨਹੀਂ, ਕਣਕਾਂ ਆਪਣੀਆਂ ਤੇ ਠੀਕ ਆ।
ਚੱਲ ਚੰਗਾ ਵਾ, ਉਦਾਂ ਲਾਂਭੇ ਬੜੇ ਗਲੇ ਪਏ ਆ।
ਓਏ ਆਹੋ, ਦੱਸਣ ਡੇ ਕਣਕਾਂ ਹੀ ਖਰਾਬ ਕਰ ਛੱਡੀਆਂ ਤੇ।
ਹਾਂ, ਇਹ ਵੀ 6 ਮਹੀਨਿਆਂ ਦੀ ਨਾ ਮਿਹਨਤ ਹੁੰਦੀ ਆ।
ਓਏ ਆਹੋ, ਇਹ ਤੇ ਹੈ ਹੀ ਆ।
ਤੇ ਨਾਲੇ ਨਾ ਮੈਂ ਸੰਦੀਪ ਨੂੰ ਕੀਤਾ ਸੀ ਫੋਨ।
ਅੱਛਾ।
ਮੈਂ ਕਿਹਾ ਚੱਲ ਉਹਨੂੰ ਦੱਸ ਦਿੰਨੀ ਆ, ਫਿਰ ਮਨ ਵਿੱਚ ਕੋਈ ਗੱਲ ਨਾ ਕਰੂਗੀ ਵੀ ਮੈਨੂੰ ਦੱਸਿਆ ਹੀ ਨਹੀਂ ਮੰਮੀ ਡੈਡੀ ਨੇ।
ਤੇ ਫਿਰ ਕੀ ਕਹਿੰਦੀ ਆ?
ਉਹ ਤੇ ਮੈਨੂੰ ਕਹਿਣ ਡਈ ਸੀ ਵੀ ਮੰਮੀ ਪਤਾ ਥਾ ਤੁਸੀਂ ਕਰ ਲਓ, ਸਾਰੀ ਉਮਰ ਦੀ ਗੱਲ ਹੁੰਦੀ ਆ, ਤੁਸੀਂ ਲਵਲੀ ਦੇ ਸਿਰ ਤੇ ਸਾਰੀ ਗੱਲ ਸੁੱਟ ਦੇਣੀ ਆ। ਤੇ ਮੈਂ ਤੇ ਉਹਨੂੰ ਬਥੇਰਾ ਸਮਝਾਇਆ, ਮੈਂ ਵੀ ਹੁਣ ਅਸੀਂ ਕਿਹੜੇ ਨਿਆਣੇ ਆ, ਬੰਦੇ ਨੂੰ ਵੇਖ ਹੀ ਲਈਦਾ ਵਾ ਵੀ ਕਿੱਦਾਂ ਦਾ ਇਹਦਾ ਹਿਸਾਬ ਕਿਤਾਬ ਆ, ਕਿੱਦਾਂ ਦੇ ਪਰਿਵਾਰ ਵਿੱਚੋਂ ਆ।
ਫੇਰ?
ਤੇ ਮੈਂ ਮੁੰਡਾ ਤੇ ਵੇਖਣ ਨੂੰ ਚੰਗਾ ਲੱਗਾ ਸੀਗਾ।
ਹਾਂ।
ਕਹਿੰਦੀ ਨਹੀਂ ਮੰਮੀ, ਤੁਸੀਂ ਪਤਾ ਕਰ ਲਓ। ਮੈਂ ਕਿਹਾ ਚੱਲ ਕੋਈ ਨਹੀਂ, ਜੇ ਤੂੰ ਕਹਿੰਨੀ ਆ ਤੇ ਲਾਗੋਂ ਸ਼ਾਗੋਂ ਕਿਸੇ ਨੂੰ ਪੁੱਛ ਲੈਨੇ ਆ ਫਿਰ।
ਤੇ ਪੁੱਛਣ ਡਈ ਸੀ, ਆਂਦੀ ਤਾਈ ਨੂੰ ਪਤਾ ਵਾ, ਤਾਈ ਘਰ ਹੀ? ਮੈਂ ਕਿਹਾ ਨਹੀਂ, ਤਾਈ ਤੇਰੀ ਨੂੰ ਨਹੀਂ ਪਤਾ, ਤਾਈ ਤੇ ਤਾਇਆ ਸ਼ਹਿਰ ਗਏ ਸੀ ਤੇ ਲਵਲੀ ਹੁਣਾਂ ਨੇ ਨਾ ਬਾਅਦ ਵਿੱਚ ਹੀ ਮੁੰਡੇ ਨੂੰ ਸੱਦਿਆ ਸੀ, ਤੁਹਾਨੂੰ ਵੀ ਉਦੋਂ ਸੱਦ ਲਿਆ ਵੀ ਇੱਕ ਵਾਰ ਮਾੜੀ ਜਿਹੀ ਝਾਤੀ ਮਾਰ ਲਓ।
ਆਹੋ, ਵੀ ਅਸੀਂ ਮੁੰਡਾ ਵੇਖਿਆ, ਮੁੰਡਾ ਤਾਂ ਸੋਹਣਾ ਸੁਨੱਖਾ।
ਹਾਂ, ਤੇ ਮੈਂ ਕਿਹਾ ਤੂੰ ਦੱਸ ਹੁਣ ਗਾੜੀ ਗੱਲ ਕਿੱਦਾਂ ਕਰੀਏ?
ਅੱਛਾ।
ਆਂਦੀ ਕੋਈ ਗੱਲ ਨਹੀਂ ਮੰਮੀ ਜੀ, ਤੋਰੋ ਤੁਸੀਂ ਗੱਲ ਕਰਨਾ ਹੀ ਆ, ਤੇ ਘਰ ਘੁਰ ਵੱਲੋਂ ਇੱਕ ਵਾਰ ਗੱਲ ਕਰ ਲੈਣੀ ਵੀ ਘਰ ਬਾਹਰ ਸਾਡਾ ਇਦਾਂ ਦਾ ਹੀ ਆ, ਕੱਲ ਨੂੰ ਫਿਰ ਗੱਲਾਂ ਨਾ ਕਰਨ।
ਰਮਨ, ਮੇਰੀ ਗੱਲ ਸੁਣ, ਬਾਰ-ਬਾਰ ਇੱਕੋ ਗੱਲ ਕਰੀ ਜਾਵਾਂਗੇ, ਕੋਈ ਫਾਇਦਾ ਵਾ? ਤੇਰੇ ਹੁੰਦਿਆਂ ਮੈਂ ਕਿੰਨੀ ਵਾਰੀ ਲਵਲੀ ਨੂੰ ਕਿਹਾ।
ਚੱਲ ਫਿਰ ਇਦਾਂ ਕਰੋ, ਲਵਲੀ ਨੂੰ ਤੁਸੀਂ ਕਹੋ ਵੀ ਕਰ ਉਹਨਾਂ ਦੇ ਨਾਲ ਸਲਾਹ ਤੇ ਰੱਖੋ ਟਾਈਮ ਤੇ ਚੱਲ ਵੇਖਾ ਵਿਖਾਈ ਕਰਕੇ ਸਾਰੇ ਕੰਮ ਤੇ।
ਇਦਾਂ ਕਰਦਾ, ਹੁਣ ਘਰ ਤੇ ਜਾਣੋ ਮੈਂ ਰਿਹਾ, ਕਿਤੇ ਬਾਹਰ ਮਿਲਦਾ ਫੇਰ ਹੀ ਕਹੂੰਗਾ ਉਹਨੂੰ।
ਚੱਲ ਕੋਈ ਨਹੀਂ, ਉਹਨੇ ਆਉਣਾ ਹੀ ਆ ਬਾਹਰ ਬੰਬੀ ਵੱਲ ਫੇਰਾ ਫੂਰਾ ਮਾਰਨ, ਫੇਰ ਕਰ ਲਿਓ ਗੱਲ।
ਚੱਲ ਆਉਂਦਾ ਫਿਰ ਮੈਂ ਕਰਦਾ ਗੱਲ ਉਹਦੇ ਨਾਲ।
ਆਹੋ, ਪਤਾ ਕੀ ਗੱਲ ਵਾ, ਜੇ ਗੱਲ ਹੁਣ ਤੋਰੀ ਆ ਨਾ, ਚੱਲ ਸਿਰੇ ਲੱਗ ਜੂਗੀ, ਸਾਨੂੰ ਵੀ ਪਤਾ ਹੋਊਗਾ ਵੀ ਵਿਆਹ 2 ਮਹੀਨਿਆਂ ਨੂੰ ਮੰਗਦੇ ਆ ਕਿ 6 ਮਹੀਨਿਆਂ ਨੂੰ ਮੰਗਦੇ ਆ, ਉਸੇ ਹਿਸਾਬ ਨਾਲ ਹੀ ਗਾੜੀ ਚੱਲਾਂਗੇ ਫਿਰ।
ਰਮਨ, ਅਸੀਂ ਜ਼ਿਆਦਾ ਟਾਈਮ ਨਹੀਂ ਆ ਪਾਉਣਾ, ਭਾਨੀ ਭੂਨੀ ਨਾ ਵਾਜੇ। ਤੈਨੂੰ ਪਤਾ ਤਾਂ ਹੈਗਾ ਹੀ ਅੱਜ ਕੱਲ੍ਹ ਦੁਨੀਆ ਦਾ। ਚੰਗਾ ਰਿਸ਼ਤਾ ਵੇਖ ਕੇ ਲੋਕੀ ਕਹਿੰਦੇ ਆ ਵੀ ਉਹਨਾਂ ਦਾ ਘਰ ਬਾਹਰ ਇਦਾਂ ਦਾ, ਕਿੱਥੇ ਫਸਣ ਡੇ ਜੇ।
ਇਹ ਤੇ ਤੁਹਾਡੀ ਗੱਲ ਠੀਕ ਵਾ, ਕੋਈ ਗੱਲ ਨਹੀਂ, ਮਿਲੂਗਾ ਨਾ ਕਰਿਓ ਗੱਲ, ਗਾੜੀ ਕੀ ਕਹਿੰਦਾ ਵਾ ਉਹ।
ਚੱਲ ਮੈਂ ਕਰਦਾ ਫਿਰ।
ਆਹੋ।
ਮਿਲਦਾ ਤੇ ਮੈਨੂੰ।
ਤੇ ਨਾਲੇ ਸੌਦਾ ਥੋੜਾ ਜਿਹਾ ਲਿਆਉਣ ਵਾਲਾ ਵਾ, ਠਹਿਰ ਕੇ ਨਾ ਸੌਦਾ ਲਿਆ ਦਿਓ ਜਾ ਕੇ ਅੱਡੇ ਤੋਂ।
ਕੋਈ ਨਹੀਂ, ਲਿਆ ਦਿੰਦਾ ਵਾ, ਮੈਨੂੰ ਲਿਖ ਦੋ ਹਾਂ ਤੇ ਮੈਂ ਲਿਆ ਦਿੰਦਾ ਫਿਰ।
ਕੋਈ ਗੱਲ ਨਹੀਂ, ਜੋਤ ਨੂੰ ਕਹਿੰਦੀ ਲਿਖ ਦੇ।
ਆਹ ਚੰਗਾ।
ਗੱਲ ਤੇ ਇਹਨਾਂ ਦੀ ਵੀ ਠੀਕ ਵਾ ਵੀ ਲੋਕੀ ਵੇਖ ਕੇ ਜਰਦੇ ਕਿੱਥੇ ਆ। ਜੇ ਕਿਸੇ ਨੂੰ ਪਤਾ ਲੱਗ ਗਿਆ ਵੀ ਸੌਖੇ ਘਰ ਕੁੜੀ ਦਾ ਰਿਸ਼ਤਾ ਹੋਣ ਡਿਆ ਵਾ, ਉਸੇ ਵੇਲੇ ਪਹੁੰਚ ਜਾਣਾ ਵਾ, ਤੁਸੀਂ ਕਿੱਥੇ ਕਰਨ ਡਏ ਜੇ, ਤੁਹਾਡੇ ਮੁੰਡੇ ਨੇ ਕਿੱਥੇ ਆਣ ਕੇ ਵਿਆਹ ਕਰਨਾ ਵਾ। ਜੇ ਰਿਸ਼ਤਾ ਹੋ ਗਿਆ ਨਾ ਤੇ ਵਿਆਹ ਛੇਤੀ ਕਰ ਦੇਣਾ ਫਿਰ ਆਪਾਂ।
ਪਿੰਦਰ ਨੂੰ ਪੁੱਛਣਾ ਵਾ ਭਲਾ ਕਿ ਉਧਰੋਂ ਕੋਈ ਆਇਆ ਸੁਣਾ ਪਤਾ। ਮੁੰਡਾ ਤੇ ਉਦਣ ਵੇਖ ਕੇ ਗਏ ਸੀ ਤੇ ਮੁੜ ਕੇ ਕੋਈ ਦੱਸਿਆ ਹੀ ਨਹੀਂ ਉਹਨਾਂ ਨੇ। ਹਰਪਿੰਦਰ।
ਹਾਂਜੀ, ਆਈ ਜੇ। ਕੀ ਗੱਲ ਹੋ ਗਈ ਆ?
ਉਹ ਗੱਲ ਕੀ ਹੋਣੀ ਆ, ਮੰਮੀ ਤੇ ਨਹੀਂ ਇੱਥੇ ਹੈਗੀ?
ਨਹੀਂ, ਮੰਮੀ ਇੱਥੇ ਨਹੀਂ ਹੈਗੇ, ਮੈਨੂੰ ਲੱਗਦਾ ਖਰੇ ਬਾਹਰ ਨੂੰ ਗਏ ਆ। ਕਿਉਂ?
ਉਹ ਗੱਲ ਮੈਂ ਕਰਨੀ ਸੀ, ਮੈਂ ਕਿਹਾ ਉਧਰੋਂ ਕੋਈ ਸੁਣਾ ਸੁਣੂ ਆਇਆ ਨਹੀਂ ਮੁੜ ਕੇ ਤਾਏ ਉਹਨਾਂ ਵੱਲੋਂ।
ਤੇ ਤੁਸੀਂ ਆਪ ਪੁੱਛ ਲੈਣਾ ਸੀ ਨਹੀਂ ਤੇ।
ਉਹ ਤੇ ਆਂਦੇ ਸੀ ਵੀ ਅਸੀਂ ਦੱਸਾਂਗੇ ਤੇ ਉਹਨਾਂ ਦੱਸਿਆ ਕੁਛ ਨਹੀਂ ਆ ਮੁੜ ਕੇ।
ਅੱਛਾ।
ਪਤਾ ਨਹੀਂ ਉਹਨਾਂ ਦੇ ਮੁੰਡਾ ਪਸੰਦ ਆਇਆ ਕਿ ਨਹੀਂ।
ਤੇ ਚਲੋ ਕੋਈ ਨਹੀਂ ਆ। ਬਾਕੀ ਹਾਲੇ ਉਹਨਾਂ ਨੇ ਦੂਜੀ ਵੱਡੀ ਕੁੜੀ ਨਾਲ ਸਲਾਹ ਕਰਨੀ ਸੀ, ਉਹਦੇ ਨਾਲ ਕਰਕੇ ਫਿਰ ਵੀ ਤੁਹਾਨੂੰ ਪਤਾ ਵਾ ਸਲਾਹ ਘਰ ਦੇ ਵਿੱਚ ਕਰਕੇ ਫਿਰ ਇਹਨਾਂ ਦੱਸਣਾ ਸੀ।
ਆਹੋ, ਇਹ ਤੇ ਹੈ ਹੀ ਆ।
ਨਾ ਤੇ ਚਲੋ ਕੋਈ ਨਹੀਂ, ਇੱਕ ਦੋ ਦਿਨ ਦਾ ਉਹਨੂੰ ਦਿਓ ਟਾਈਮ, ਦੱਸ ਦੇਣਗੇ।
ਚੱਲ ਕੋਈ ਗੱਲ ਨਹੀਂ, ਆਪੇ ਦੱਸ ਦੇਣਗੇ, ਪਰ ਮੈਨੂੰ ਟੈਨਸ਼ਨ ਜਿਹੀ ਪਈ ਆ, ਪਤਾ ਨਹੀਂ ਵੀ ਹੁਣ ਪਸੰਦ ਆਇਆ ਵਾ ਕਿ ਨਹੀਂ ਉਹਨਾਂ ਦੇ।
ਚਲੋ ਕੋਈ ਨਹੀਂ, ਜੇ ਨਾ ਆਇਆ ਹੋਊਗਾ ਤਾਂ ਵੀ ਕੋਈ ਨਹੀਂ ਆ, ਅਸੀਂ ਕਿਹੜੀ ਉੱਥੇ ਜ਼ਬਰਦਸਤੀ ਆ ਕੋਈ।
ਆਪਣੇ ਵੱਲੋਂ ਤਾਂ ਕੰਮ ਚੰਗਾ ਹੀ ਕਰਨ ਡੇ ਆ, ਬਾਕੀ ਵੇਖੋ ਸਿਰੇ ਚੜ੍ਹਦਾ ਵਾ ਕਿ ਨਹੀਂ।
ਚਲੋ ਜੇ ਤਾਂ ਉਹਨਾਂ ਦੇ ਮਨ ਨੂੰ ਲੱਗੂਗਾ ਫਿਰ ਤੇ ਠੀਕ ਵਾ, ਐਵੇਂ ਤੁਸੀਂ ਬਾਰ-ਬਾਰ ਨਾ ਇੱਕੋ ਗੱਲ ਕਰੀ ਜਾਇਓ ਵੀ ਮੁੰਡਾ ਚੰਗਾ ਵਾ, ਏਦਾਂ ਵਾ, ਫਿਰ ਅਗਲੇ ਕਹਿਣਗੇ ਵੀ ਲੈ ਪਤਾ ਨਹੀਂ ਕਿਉਂ ਇੱਕੋ ਗੱਲ ਕਰੀ ਜਾਂਦੇ ਆ।
ਉਹ ਨਹੀਂ ਨਹੀਂ,
ਉਹਨਾਂ ਨੂੰ ਆਪਣੀ ਤਸੱਲੀ ਪੂਰੀ ਕਰਨ ਦਿਓ, ਫਿਰ ਜੇ ਜਵਾਬ ਦੇਣਗੇ ਨਾ ਫਿਰ ਅਸੀਂ ਗਾੜੀ ਗੱਲ ਤੋਰ ਲਾਂਗੇ।
ਮੈਂ ਤਾਂ ਹੀ ਤੇ ਗੇਤਾ ਮਿਲਾਤਾ ਉਹਨਾਂ ਨੂੰ ਵੀ ਕੱਲ੍ਹ ਨੂੰ ਨਾ ਕਹਿਣ ਵੀ ਮੁੰਡਾ ਸਾਨੂੰ ਤੁਸੀਂ ਦੱਸਿਆ ਹੀ ਨਹੀਂ।
ਹਾਂਜੀ। ਉਹੋ ਹੀ ਨਾ।
ਹਨਾ।
ਚਲੋ ਫਿਰ ਵੀ ਆਪੇ ਅਸੀਂ ਤੇ ਜਿੰਨਾ ਮਰਜ਼ੀ ਚੰਗਾ ਕਰਨ ਦੇ ਆ, ਫਿਰ ਵੀ ਅਗਲੇ ਦੇ ਬੰਦੇ ਦੇ ਮਨ ਵਿੱਚ ਗੱਲ ਆਈ ਜਾਂਦੀ ਹੈ ਨਾ।
ਉਹ ਆਹੋ, ਇਹ ਤੇ ਹੈ ਹੀ ਆ।
ਫਿਰ ਵੀ ਅਗਲੇ ਨੇ ਧੀ ਦੇਣੀ ਆ, ਸਾਰਾ ਵੇਖ ਚਾਖ ਕੇ ਫਿਰ ਹੀ ਕਰਨਾ ਆ।
ਚੱਲ ਕੋਈ ਗੱਲ ਨਹੀਂ, ਆਪੇ ਸਲਾਹ ਸਲੂਹ ਕਰਕੇ ਦੱਸ ਦੇਣਗੇ, ਹੋ ਸਕਦਾ ਕੁੜੀ ਨਾਲ ਸਲਾਹ ਕਰਦੇ ਹੋਣ।
ਉਹੀ ਤੇ ਮੈਂ ਤੁਹਾਨੂੰ ਕਹਿਣ ਦੀ ਆ ਵੀ ਕੀ ਪਤਾ ਉਹਨੂੰ ਵੀ ਸੱਦਿਆ ਸੁੱਦਿਆ ਹੋਵੇ, ਉਹਨਾਂ ਗੱਲਬਾਤ ਕਰਕੇ ਫਿਰ ਹੀ ਦੱਸਣਗੇ।
ਉਹ ਆਹੋ, ਜਿਹਦੇ ਦੂਜੀ ਕੁੜੀ ਦਾ ਕੀਤਾ ਹੀ ਉਹਨਾਂ ਨੇ ਤੇ ਪੈਸੇ ਧੇਲੇ ਦਾ ਵੀ ਇੰਤਜ਼ਾਮ ਕਰਨਾ ਹੀ ਆ।
ਨਾ ਉਹੋ ਹੀ ਨਾ, ਸਾਰੇ ਪਾਸੇ ਵੇਖਣੇ ਪੈਂਦੇ ਆ।
ਫਿਰ ਵੀ ਭਾਵੇਂ ਮਾੜਾ ਮੋਟਾ ਹੀ ਕਰਾਂਗੇ ਨਾ, ਤਾਂ ਵੀ 2.5-3 ਲੱਖ ਚਾਹੀਦਾ ਵਾ ਕੋਲ।
ਚਾਹੀਦਾ ਚਾਹੀਦਾ ਕਿ ਭਾਵੇਂ ਜਿੱਦਾਂ ਮਰਜ਼ੀ ਆਖੀਏ ਵੀ ਉਹ ਦੇਣਾ ਲੈਣਾ ਨਹੀਂ ਚਾਹੇ ਕੁਛ ਵੀ ਆ, ਫਿਰ ਵੀ ਥੋੜ੍ਹਾ ਬਹੁਤਾ ਤੇ ਕਰਨਾ ਹੀ ਪੈਂਦਾ ਧੀ ਪੁੱਤ ਵਾਸਤੇ।
ਉਹ ਉੱਦਾਂ ਤੇ ਚੱਲ ਮਦਦ ਕਰਦੇ ਬੰਦਾ, ਪਰ ਮੰਮੀ ਸਾਡੀ ਨਾ ਕਿਸੇ ਪਾਸੇ ਲੱਗਦੀ, ਉਹਨੇ ਕਹਿਣਾ ਵੀ ਤੁਸੀਂ ਕੱਲ੍ਹ ਹੀ ਪੈਸੇ ਦੇਣ ਦੇ ਉਹਨਾਂ ਨੂੰ।
ਚਲੋ ਕੋਈ ਨਹੀਂ, ਬਾਕੀ ਜਿੰਨਾ ਸਰਦਾ ਬਣਦਾ ਹੋਊਗਾ ਆਪਾਂ ਵੀ ਕਰਾਂਗੇ ਹੀ। ਧੀਆਂ ਨੂੰ ਦਿੱਤਾ ਕਿਹੜਾ ਵਿਰਥਾ ਜਾਂਦਾ ਵਾ।
ਉਹ ਵੀ ਚੋਰਾ ਹੀ ਕਰਨਾ ਪੈਣਾ ਵਾ, ਮੰਮੀ ਦੇ ਹੁੰਦਿਆਂ ਦਿੱਤਾ ਤੇ ਉਹਨੇ ਤੇ ਉਹ ਵੀ ਖੋਹ ਲੈਣਾ ਵਾ, ਉਹ ਵੀ ਚੋਰੀ ਕਰਨਾ ਪੈਣਾ ਉੱਤੋਂ।
ਮੇਰੇ ਨਾ ਮਨ 'ਚ ਇੱਕ ਗੱਲ ਜਿਹੀ ਆਈ ਜਾਂਦੀ ਆ।
ਦੱਸੋ।
ਗੱਲ ਇਹ ਆ ਵੀ ਤੁਸੀਂ ਮੰਮੀ ਦੇ ਨਾਲ ਇੱਕ ਵਾਰ ਗੱਲ ਕਰ ਲਓ ਹਾਂ, ਜੇ ਮੰਮੀ ਨੂੰ ਮੁੜ ਕੇ ਬਾਅਦ ਵਿੱਚ ਪਤਾ ਲੱਗਾ ਨਾ ਤੇ ਆਪਣਾ ਹਾਲ ਬੁਰਾ ਹੋਣਾ ਜੇ।
ਉਹ ਕੋਈ ਗੱਲ ਨਹੀਂ, ਬਾਅਦ ਚੋਂ ਲੱਗ ਵੀ ਜਾਊਗਾ ਨਾ ਪਤਾ ਤੇ ਵੇਖੀ ਦੇਖੀ ਜਾਊਗੀ, ਕੁੜੀ ਤੇ ਸੌਖੇ ਘਰ ਚਲ ਜੂਗੀ। ਆਪੇ ਇਹਨੇ ਬੋਲ ਬਾਲ ਕੇ ਹਟ ਜਾਣਾ ਮੁੜ ਕੇ।
ਕੁੜੀ ਤੇ ਸੌਖੇ ਘਰ ਚਲ ਜੂਗੀ ਤੇ ਘਰ ਜੋਗੇ ਅਸੀਂ ਵੀ ਨਹੀਂ ਮੁੜ ਕੇ ਰਹਿਣਾ ਹੈਗਾ।
ਉਹ ਕੁਛ ਨਹੀਂ ਗਾ ਹੋਣਾ, ਡੈਡੀ ਨੂੰ ਪਤਾ ਵਾ ਨਾ, ਡੈਡੀ ਨੇ ਆਪੇ ਸਾਂਭ ਲੈਣਾ ਵਾ। ਉਹਨੂੰ ਮੈਂ ਸਾਰੀ ਗੱਲ ਦੱਸੀ ਜਾਣ ਡਿਆ ਨਾਲ ਨਾਲ ਹੀ।
ਮੈਂ ਤਾਂ ਕਹਿਣ ਦੀ ਗੱਲ ਕਰ ਲਓ ਹਾਂ ਮਾੜੀ ਜੀ, ਕੁਛ ਨਹੀਂ ਕਹਿ ਦੇਣ ਲੱਗੇ ਕਿਤੇ।
ਉਹ ਤੂੰ ਚੁੱਪ ਕੀਤੀ ਰਹਿ, ਕਿਤੇ ਐਵੇਂ ਨਾ ਗੱਲ ਕਰਦੀ ਉਹਨਾਂ।
ਵੇਖ ਲਓ ਵੀ ਤੁਹਾਡੇ ਸਿਰ ਤੇ ਹੀ ਆ ਸਾਰੀ ਗੱਲ, ਮੁੜ ਕੇ ਮੇਰੇ ਤੇ ਨਾ ਕਰਿਓ ਵੀ ਇਹਨੇ ਸਾਰਾ ਕੁਝ ਕੀਤਾ ਸੀ।
ਕੋਈ ਗੱਲ ਨਹੀਂ, ਤੂੰ ਮੇਰਾ ਨਾਂ ਲਾ ਦੀ ਜੇ ਬਾਅਦ ਚੋਂ ਪਤਾ ਲੱਗੂਗਾ ਤੇ ਕੁਛ ਨਹੀਂ ਗਾ ਹੁੰਦਾ। ਅੱਗੇ ਨਹੀਂ ਆ ਬੋਲਦੀ ਉਹ, ਉਦੋਂ ਵੀ 2-4 ਦਿਨ ਬੋਲ ਕੇ ਉਹਨੇ ਹਟ ਜਾਣਾ ਆਪੇ।
ਚਲੋ ਠੀਕ ਆ ਫਿਰ। ਹੈ ਤਾਂ ਸਹੀ ਆ, ਪਰ ਫਿਰ ਵੀ ਮੈਂ ਘਰ ਦੇ ਵਿੱਚ ਸਿਆਣੇ ਆ, ਫਿਰ ਐਵੇਂ ਕਹਿਣਗੇ ਕਿ ਮਰਜ਼ੀਆਂ ਆਪਣੀਆਂ ਕਰਦੇ ਆ।
ਉਹ ਤੂੰ ਕਰ ਲੈ ਕੰਮ ਧੰਦਾ, ਜੇ ਉਹਨੇ ਵੇਖ ਲਿਆ ਨਾ ਦੋਵੇਂ ਇਕੱਠੇ ਬੈਠੇ ਆ ਤੇ ਉਹਨੇ ਕਹਿਣਾ ਫੇਰ ਕੋਈ ਨਾ ਕੋਈ ਸਕੀਮ ਲਾਉਣ ਡੇ ਹੋਣੇ ਆ। ਤੇ ਮੈਂ ਬੰਬੀ ਤੋਂ ਹੋ ਕੇ ਆ ਗਿਆ ਜੀ।
ਚਲੋ ਠੀਕ ਆ ਫਿਰ, ਜਾਓ।
ਲਵਲੀ।
ਹਾਂਜੀ ਤਾਇਆ ਜੀ, ਹੋਰ ਠੀਕ ਠਾਕ ਜੇ?
ਹੋਰ ਪੁੱਤ ਕੀ ਹਾਲ ਆ? ਬਸ ਵਧੀਆ ਵਧੀਆ। ਕੀ ਵੇਖਣ ਡਿਆ ਵਾ?
ਹੋਰ ਕੁਛ ਨਹੀਂ, ਮੈਂ ਕਿਹਾ ਵੇਖ ਕੇ ਆਉਣਾ ਵਾ ਕਣਕਾਂ ਕੁਣਕਾਂ, ਮੀਂਹ ਮੂੰਹ ਪਿਆ ਸੀ ਤੇ ਨਾਲ ਮੈਂ ਹਵਾ ਜੀ ਵਗੀ ਆ, ਕਿਤੇ ਧੋੜੀਆਂ ਡਿੱਗੀਆਂ ਤੇ ਨਹੀਂ, ਉਦਾਂ ਤੇ ਬਚਾ ਹੀ ਆ।
ਅੱਛਾ ਅੱਛਾ ਅੱਛਾ। ਨਹੀਂ ਨਹੀਂ, ਬਚਾ ਹੀ ਆ, ਖਲੋਤੀਆਂ ਕਣਕਾਂ।
ਆਹੋ ਖਲੋਤੀਆਂ ਹੀ ਉਦਾਂ, ਉਦਾਂ ਹੋਰ ਇਲਾਕਿਆਂ 'ਚ ਬੜਾ ਪਿਆ ਈ ਉਹ ਮੀਂਹ ਦੇ ਨਾਲ ਹੀ ਗਲੇ ਗੁਲੇ।
ਓਏ ਆ ਗਲਿਆਂ ਨੇ ਬੜਾ ਨੁਕਸਾਨ ਕੀਤਾ।
ਚੱਲ ਇਹ ਆ ਵੀ ਬਚ ਗਈਆਂ ਵਾ ਉਦਾਂ।
ਹਾਂ ਹਾਂ।
ਆਹ ਹੋਰ
ਤੇ ਮੈਂ ਆਇਆ ਪੁੱਤ ਤੇਰੇ ਵੱਲ। ਲਵਲੀ, ਅਸੀਂ ਨਾ ਕੁੜੀ ਨੂੰ ਕੀਤਾ ਸੀ ਫੋਨ, ਅਸੀਂ ਉਹਦੀ ਵੀ ਲਈ ਸੀ ਸਲਾਹ, ਤੇ ਉਹ ਕਹਿੰਦੀ ਆ ਵੀ ਜੇ ਚੰਗਾ ਰਿਸ਼ਤਾ ਵਾ ਤੇ ਤੁਸੀਂ ਪਾਂਦਾ ਨਾ ਪੁੱਛੋ ਤੇ ਕਰ ਦਿਓ।
ਅੱਛਾ। ਹੂੰ ਹੂੰ ਠੀਕ ਆ।
ਫਿਰ ਜੋਤ ਦੇ ਮਾਮੇ ਨੂੰ ਵੀ ਸੱਦਿਆ ਸੀ ਅਸੀਂ ਘਰ, ਤੇ ਉਹ ਵੀ ਕਹਿੰਦੇ ਆ ਵੀ ਕੋਈ ਗੱਲ ਨਹੀਂ, ਸਭ ਕੁਛ ਠੀਕ ਵਾ, ਤੇ ਜੇ ਲਵਲੀ ਵਿੱਚ ਵਾ ਤੇ ਫਿਰ ਪੁੱਛਣ ਦੱਸਣ ਦੀ ਕੀ ਲੋੜ ਵਾ।
ਹੂੰ ਹੂੰ ਠੀਕ ਆ।
ਤੇ ਮੈਂ ਕਿਹਾ ਵੀ ਇਹ ਵੀ ਗੱਲ ਠੀਕ ਆ।
ਹਾਂਜੀ।
ਤੇ ਮੈਂ ਕਿਹਾ ਵੀ ਤੂੰ ਫਿਰ ਅੱਗੇ ਗੱਲ ਤੋਰ ਦਿੰਦਾ ਨਾ।
ਉਹ ਮੈਂ ਤੇ ਤਾਇਆ ਜੀ ਤੁਹਾਡੀ ਹਾਂ ਉਡੀਕਣ ਡਿਆ ਸੀ। ਮੈਂ ਅੱਗੇ ਰੁਪਿੰਦਰ ਨਾਲ ਵੀ ਕਰਨ ਡਿਆ ਸੀ ਗੱਲ।
ਅੱਛਾ।
ਤੇ ਮੈਂ ਕਿਹਾ ਤਾਏ ਹੁਣਾਂ ਕੋਈ ਦੱਸਿਆ ਨਹੀਂ ਆ, ਪਤਾ ਨਹੀਂ ਮੁੰਡਾ ਨਾ ਖਰੇ ਪਸੰਦ ਆਇਆ ਹੋਏ ਉਹਨਾਂ ਦੇ। ਤੇ
ਉਹ ਨਹੀਂ, ਮੁੰਡਾ ਤੇ ਪਸੰਦ ਹੀ, ਹੁਣ ਤੈਨੂੰ ਪਤਾ ਵੀ ਆਪਣੇ ਰਿਸ਼ਤੇਦਾਰਾਂ ਨਾਲ ਸਾਰਿਆਂ ਨਾਲ ਸਲਾਹ ਸਲੂਹ ਕਰਕੇ ਦੱਸਣਾ ਸੀ।
ਉਹ ਆਹੋ, ਉਹ ਵੀ ਮੈਨੂੰ ਗਾੜੀ ਉਹ ਕਹਿਣ ਡਈ ਵੀ ਚੱਲ ਉਹਨਾਂ ਸਲਾਹ ਸਲੂਹ ਕਰਨੀ ਆ, ਚੱਲ ਪੈਸੇ ਧੇਲੇ ਦੀ ਸੌ ਵਿਚਾਰਾ ਹੁੰਦੀਆਂ।
ਹੁਣ ਜੇ ਕੁੜੀ ਨੂੰ ਨਾ ਪੁੱਛਦੇ ਤੇ ਨਾ ਮਾਮੇ ਨੂੰ ਪੁੱਛਦੇ ਤੇ ਅਗਲਿਆਂ ਨੇ ਗੁੱਸਾ ਕਰ ਲੈਣਾ ਸੀ।
ਆਹੋ। ਹੂੰ ਹੂੰ। ਉਹ ਆਹੋ, ਹੁੰਦਾ ਹੀ ਆ ਫਿਰ ਮਨ 'ਚ ਵੀ ਪਹਿਲੀ ਤਾਂ ਅਸੀਂ ਖੜਿਆ ਵਾ ਸਿਰ ਚੁੱਕ ਕੇ ਤੇ ਹੁਣ ਦੂਜੀ ਵਾਰੀ ਪੁੱਛਿਆ ਨਹੀਂ ਸਾਨੂੰ।
ਠੀਕ ਹੈ ਕਿ ਨਹੀਂ? ਪੁੱਛਿਆ ਨਹੀਂ ਆ, ਤਾਂ ਕਰਕੇ ਫਿਰ ਇੰਨਾ ਟਾਈਮ ਲੱਗ ਗਿਆ ਵਾ।
ਤੇ ਕੋਈ ਗੱਲ ਨਹੀਂ, ਜੇ ਤੁਹਾਡੇ ਵੱਲੋਂ ਹਾਂ ਵਾ ਤੇ ਮੈਂ ਕਰ ਲੈਣਾ ਗੱਲ ਉਹਨਾਂ ਨਾਲ ਸਾਰੀ ਕਰਕੇ ਗੱਲ ਤੇ ਫਿਰ ਦੱਸੂਗਾ ਤੁਹਾਨੂੰ।
ਕਰਕੇ ਗੱਲ ਤੇ ਮੇਰਾ ਪੁੱਤ ਦੱਸੀ।
ਆਹੋ।
ਤੇ ਨਾਲੇ ਨਾ ਮੈਨੂੰ ਯਾਰ ਇੱਕ ਡਰ ਵਾ ਥੋੜ੍ਹਾ ਜਿਹਾ
ਹਾਂਜੀ।
ਵੀ ਭਲਕੇ ਕੋਈ ਦਾਜ ਦੂਜ ਨਾ ਮੰਗ ਲੈਣ।
ਉਹ ਨਹੀਂ ਤਾਇਆ ਜੀ, ਉਹ ਤੁਸੀਂ ਮੇਰੇ ਤੇ ਛੱਡ ਦਿਓ, ਮੈਂ ਤੁਹਾਨੂੰ ਅੱਗੇ ਵੀ ਕਿਹਾ ਵਾ। ਉਹ ਸਾਰੀ ਗੱਲ ਉਹਨਾਂ ਨੂੰ ਮੈਂ ਗੇਤੀ ਕਰ ਲੈਣੀ ਆ, ਅਜੇ ਤੁਹਾਨੂੰ ਮੈਂ ਮੁੰਡਾ ਵੀ ਵਿਖਾ ਲਿਆ ਵਾ।
ਉਹਨਾਂ ਨੂੰ ਫਿਰ ਇਹ ਗੱਲ ਦੱਸਦੀ ਵੀ ਸਿਰਫ ਕੁੜੀ ਹੀ ਕੁੜੀ ਉਹ।
ਆਹੋ।
ਠੀਕ ਹੈ ਕਿ ਨਹੀਂ? ਜੇ ਭਲਕੇ ਆਖੇ ਵੀ
ਉਹ ਨਾਲੇ ਜੋਬਨ ਨੇ ਘਰ ਬਾਰ ਤੇ ਤੁਹਾਡਾ ਵੇਖਿਆ ਹੀ ਆ, ਆਉਂਦਾ ਹੀ ਆ ਇੱਥੇ।
ਉਹ ਆਉਂਦਾ ਤਾਂ ਹੈਗਾ ਵਾ, ਪਰ ਫੇਰ ਵੀ ਗੱਲ ਕੀਤੀ ਪੁੱਤ ਚੰਗੀ ਹੁੰਦੀ ਆ।
ਆਹੋ। ਉਹ ਨਹੀਂ ਨਹੀਂ ਨਹੀਂ, ਉਹ ਤੇ ਗੱਲ ਕਰਾਂਗੇ ਕਰਾਂਗੇ, ਪਰ ਇਹ ਆ ਵੀ ਚੱਲ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ ਇਹ ਗੱਲ ਦੀ ਤਾਂ ਬਿਲਕੁਲ ਟੈਨਸ਼ਨ ਨਾ ਲਓ, ਇਹ ਗੱਲ ਅਸੀਂ ਪਹਿਲਾਂ ਹੀ ਕਰ ਲੈਣੀ ਉਹਨਾਂ ਨਾਲ।
ਹੁਣ ਸਭ ਕੁਛ ਹੁਣ ਤੇਰੇ ਸਿਰ ਤੇ ਹੀ ਉਹ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਠੀਕ ਆ ਨਾ?
ਹੂੰ।
ਤੇ ਮੈਂ ਤੇ ਫਿਰ ਤਾਈ ਤੇਰੀ ਕਹਿਣ ਡਈ ਸੀ ਜਾ ਕੇ ਤੇ ਲਵਲੀ ਨੂੰ ਕਹਿ ਦੋ ਵੀ ਗੱਲ ਤੋਰ ਦੇ ਅੱਗੇ।
ਅੱਛਾ ਅੱਛਾ।
ਤੇ ਮੈਂ ਤਾਂ ਹੀ ਤੇਰੇ ਵੱਲ ਆਇਆ।
ਨਹੀਂ ਕੋਈ ਗੱਲ ਨਹੀਂ, ਮੈਂ ਘਰ ਜਾ ਕੇ ਨਾ ਕਰਨਾ ਉਹਨੂੰ ਫੋਨ ਤੇ ਤੁਹਾਨੂੰ ਮੈਂ ਦੱਸੂਗਾ ਫਿਰ।
ਚੱਲ ਠੀਕ ਆ,
ਹੈਂ।
ਗੱਲਬਾਤ ਕਰਕੇ ਨਾ ਤੇ ਫਿਰ ਸਾਰੀ ਤੇ ਮੈਨੂੰ ਦੱਸਣਾ ਹੀ ਉਹ।
ਆਹੋ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਦੱਸੂਗਾ।
ਹਾਂ ਆਹ ਚੱਲ ਕਰ ਲਾ ਤੂੰ ਵੀ ਆਪਣਾ ਕੰਮ ਕਰ।
ਹੈਂ। ਆਹੋ। ਕੋਈ ਨਹੀਂ, ਕੋਈ ਨਹੀਂ। ਚੱਲ ਤਾਏ ਵੱਲੋਂ ਤੇ ਹਾਂ ਹੋ ਗਈ ਆ। ਇੱਦਾਂ ਕਰਨਾ ਵਾ, ਘਰ ਜਾ ਕੇ ਨਾ ਜੋਬਨ ਹੁਣਾਂ ਨੂੰ ਲਾਉਣਾ ਫੋਨ, ਭਲਾ ਉਹ ਕੀ ਕਹਿੰਦੇ ਆ। ਘਰ ਬਾਰ ਤੇ ਜੋਬਨ ਨੇ ਵੇਖਿਆ ਹੀ ਆ ਉਦਾਂ, ਤੇ ਮੁੰਡਾ ਵੀ ਚੰਗਾ ਵਾ। ਚੱਲ ਇਹ ਆ ਵੀ ਜੇ ਹੋ ਜੇ ਨਾ ਰਿਸ਼ਤਾ ਤੇ ਹੋਰ ਕੀ ਚਾਹੀਦਾ ਵਾ। ਰੁਪਿੰਦਰ ਨੂੰ ਦੱਸਣਾ ਵਾ ਜਾ ਕੇ। ਰੁਪਿੰਦਰ, ਹਾਂ ਕੰਮ ਬਾਅਦ ਚੋਂ ਕਰੀ ਤੇ ਪਹਿਲਾਂ ਗੱਲ ਸੁਣ ਮੇਰੀ।
ਹਾਂਜੀ, ਆ ਜਾਓ। ਹੁਣ ਕੀ ਹੋ ਗਿਆ ਵਾ?
ਉਹ ਹੋਣਾ ਕੀ ਆ, ਮੰਮੀ ਬਾਹਰ ਹੀ ਬੈਠੀ ਆ ਤੇ ਨਾ ਉਹ ਤਾਇਆ ਟੱਕਰਿਆ ਸੀ ਮੈਨੂੰ ਬੰਬੀ ਤੇ।
ਹੂੰ। ਹੁਣ?
ਉਹ ਆਹੋ, ਮੈਂ ਗਿਆ ਸੀ ਨਾ ਉੱਥੇ ਤੇ ਉਹ ਮੈਨੂੰ ਕਹਿਣ ਡਿਆ ਸੀ ਵੀ ਅਸੀਂ ਸਲਾਹ ਮਸਲਾ ਕਰ ਲਿਆ ਵਾ ਸਾਰਾ ਹੀ, ਤੇ ਕੁੜੀ ਨੂੰ ਵੀ ਫੋਨ ਕੀਤਾ ਸੀ ਤੇ ਮਾਮੇ ਹੁਣਾਂ ਨੂੰ ਵੀ ਸੱਦਿਆ ਸੀ ਜੋਤ ਦੇਣ, ਤੇ ਆਂਦਾ ਵੀ ਉਹਨਾਂ ਵੱਲੋਂ ਵੀ ਹਾਂ ਵਾ।
ਅੱਛਾ। ਅੱਛਾ। ਠੀਕ ਠੀਕ ਆ। ਮੈਂ ਤਾਂ ਹੀ ਤਾਂ ਤੁਹਾਨੂੰ ਕਹਿਣ ਡਈ ਸੀ ਵੀ ਉਹ ਆਪਣੇ ਘਰ ਕੋਈ ਨਾ ਕੋਈ ਸਲਾਹ ਕਰਦੇ ਹੋਣੇ ਆ, ਅਕਸਰ ਸੋਚ ਸਮਝ ਕੇ ਅਗਲਿਆਂ ਜਵਾਬ ਦੇਣਾ ਸੀ।
ਹੂੰ। ਉਹ ਆਹੋ, ਮੈਂ ਤਾਂ ਸਗੋਂ ਆਖਣ ਡਿਆ ਸੀ ਤਾਏ ਨੂੰ ਵੀ ਮੇਰੇ ਮਨ 'ਚ ਇਹ ਆਉਣ ਡਿਆ ਸੀ ਵੀ ਖਰੇ ਮੁੰਡਾ ਨਹੀਂ ਤੁਹਾਨੂੰ ਪਸੰਦ ਆਇਆ। ਆਂਦਾ ਨਹੀਂ ਨਹੀਂ, ਇੱਦਾਂ ਦੀ ਗੱਲ ਕੋਈ ਨਹੀਂ ਸੀ, ਫਿਰ ਵੀ ਸਲਾਹ ਸਲੂਹ ਕਰਕੇ ਦੱਸਣਾ ਸੀ।
ਅੱਛਾ। ਹੂੰ।
ਤੇ ਆਂਦਾ ਵੀ ਸਾਡੇ ਵੱਲੋਂ ਹਾਂ ਵਾ।
ਮੈਂ ਤਾਂ ਹੀ ਤਾਂ ਤੁਹਾਨੂੰ ਕਹਿਣ ਡਈ ਸੀ ਵੀ ਕੁੜੀ ਵਿਚਾਰੀ ਨੇ ਵੀ ਸਲਾਹ ਕੀਤੀ ਹੋਣੀ ਉਹਨਾਂ ਨੇ, ਤੇ ਜੇ ਉਹਨਾਂ ਦੇ ਮਨ ਨੂੰ ਲੱਗਦਾ ਤੇ ਫੇਰ ਹੀ ਅਗਲਿਆਂ ਨੇ ਹਾਂ ਕਰਨੀ ਸੀ।
ਉਹ ਆਹੋ। ਉਹ ਆਹੋ, ਇਹ ਤੇ ਹੈ ਹੀ ਆ। ਉਹ ਤੇ ਵਿਚਾਰਾ ਉੱਥੇ ਗਿਆ ਸੀ ਬੰਬੀ ਤੇ ਮੇਰੇ ਮਗਰ, ਉਹ ਇੱਥੇ ਫਿਰ ਡਰਦੇ ਨਹੀਂ ਨਾ ਆਉਂਦੇ, ਮੰਮੀ ਪੈਂਦੀ ਆ ਗਾੜੀ।
ਨਾ। ਅੱਛਾ। ਆਹੋ, ਪਤਾ ਹੀ ਆ ਫਿਰ ਮੰਮੀ ਦੇ ਸੁਭਾਅ ਦਾ ਵੀ ਕਿੱਦਾਂ ਦੇ ਆ ਤੇ ਕਿੱਦਾਂ ਦੇ ਨਹੀਂ।
ਆਹੋ। ਤੇ ਇੱਦਾਂ ਕਰੀਏ, ਜੋਬਨ ਨੂੰ ਫੋਨ ਲਾਵਾਂ ਮੈਂ ਫਿਰ?
ਜੋਬਨ ਨੂੰ ਫੋਨ ਕੀ ਲਾਉਣਾ ਵਾ?
ਹੂੰ।
ਮੇਰੀ ਗੱਲ ਮੰਨੋ ਤੇ ਆਪਾਂ ਉਹਨਾਂ ਦੇ ਪਿੰਡ ਨਾ ਚੱਲੀਏ। ਜਿਹੜੀ ਆਹਮੋ ਸਾਹਮਣੇ ਬਹਿ ਕੇ ਗੱਲ ਕਰ ਲੈਣੀ ਹੈ ਨਾ, ਉਹਦੇ ਨਾਲ ਦੀ ਰੀਸ ਨਹੀਂ ਆ। ਤੇ ਨਾਲੇ ਬੀਜੀ ਨੇ ਵੀ ਸਾਰੀ ਗੱਲਬਾਤ ਦੱਸ ਦਾਂਗੇ ਵੀ ਇਦਾਂ ਦੀ ਕੁੜੀ ਦੀ ਦੱਸ ਪੈਣ ਡਈ ਆ, ਤੇ ਅਗਾੜੀ ਤੁਸੀਂ ਮਰਜ਼ੀ ਵੇਖੋ ਆਪਣੀ। ਜੇ ਤੁਹਾਨੂੰ ਠੀਕ ਲੱਗਦਾ ਵਾ ਤੇ ਤੁਸੀਂ ਵੀ ਹਾਂ ਕਰ ਦਿਓ, ਨਹੀਂ ਤੇ ਤੁਸੀਂ ਵੀ ਸੋਚ ਸਮਝ ਕੇ ਜਵਾਬ ਦੇ ਦਿਓ।
ਚੱਲ ਕੋਈ ਗੱਲ ਨਹੀਂ, ਫਿਰ ਕੱਲ੍ਹ ਨੂੰ ਉੱਥੋਂ ਹੋਵਾਂਗੇ ਜਾ ਕੇ। ਤੇ ਬਾਕੀ ਇਹ ਆ ਸਾਰੀ ਗੱਲ ਤੂੰ ਹੋ ਕਰਨੀ ਉਹਨਾਂ ਨਾਲ, ਠੀਕ ਆ ਨਾ?
ਚਲੋ ਗੱਲ ਤੇ ਮੈਂ ਕਰ ਲੂੰਗੀ ਸਾਰੀ।
ਆਹੋ।
ਤੇ ਮੈਨੂੰ ਡਰ ਇਹ ਲੱਗਣ ਡਿਆ ਵਾ ਵੀ ਘਰ ਬਹਾਨਾ ਲਾ ਕੇ ਕੀ ਜਾਣਾ ਆ।
ਉਹ ਕੋਈ ਗੱਲ ਨਹੀਂ, ਉਹ ਮੈਂ ਮੰਮੀ ਨਾਲ ਆਪੇ ਕਹਿ ਦੂੰਗਾ ਕਿ ਅਸੀਂ ਵਾਂਢੇ ਜਾਣਾ ਵਾ ਕੱਲ੍ਹ ਨੂੰ। ਉਹਨੂੰ ਮੈਂ ਅੱਜ ਹੀ ਕਹਿ ਦੇਣਾ ਵਾ।
ਮੰਮੀ ਇੰਨੇ ਸੌਖੇ ਮੰਨਣ ਵਾਲੇ ਨਹੀਂ ਵੀ ਤੁਸੀਂ ਵਾਂਢੇ ਜਾਣਾ ਆ।
ਉਹ ਕੋਈ ਗੱਲ ਨਹੀਂ ਯਾਰ, ਉਹਨੂੰ ਮੈਂ ਅੱਜ ਹੀ ਕਹਿ ਦੇਣਾ ਵਾ। ਉਹਨੇ ਪਹਿਲਾਂ ਪਹਿਲਾਂ ਤੇ ਪੈਣਾ ਵਾ ਗਾੜੀਓਂ, ਕੋਈ ਗੱਲ ਨਹੀਂ, ਬਾਅਦ ਚ ਮੰਨ ਜਾਂਦੀ ਹੁੰਦੀ ਹੈ।
ਫਿਰ ਤੁਸੀਂ ਗੱਲ ਕਰ ਲਓ ਨਾ।
ਮੈਂ ਗੱਲ ਕਰਕੇ ਤੈਨੂੰ ਦੱਸਣਾ ਵਾ।
ਮੁੜ ਫੇਰ ਉਹਨਾਂ ਨੇ ਕਹਿਣਾ ਵਾ ਕਿ ਸਾਨੂੰ ਪੈਰ ਤੇ ਦੱਸਿਆ ਵਾ, ਇਹ ਕਰਕੇ ਪਹਿਲਾਂ ਹੀ ਸਲਾਹ ਕਰ ਲਓ ਉਹਨਾਂ ਦੇ ਨਾਲ।
ਨਹੀਂ ਨਹੀਂ, ਮੈਂ ਅੱਜ ਹੀ ਸਲਾਹ ਕਰ ਲੈਣੀ ਆ। ਤੇ ਤੂੰ ਮਾੜਾ ਜਿਹਾ ਫੋਨ ਕਰਦੀ ਨਾ ਉਹਨਾਂ ਨੂੰ ਕਿ ਅਸੀਂ ਕੱਲ੍ਹ ਨੂੰ ਆਉਣਾ ਵਾ।
ਆਹੋ। ਉਹ ਤਾਂ ਕੋਈ ਨਹੀਂ, ਮੈਂ ਕਰ ਲੂੰਗੀ, ਉਧਰ ਦੀ ਨਾ ਟੈਨਸ਼ਨ ਲਓ ਤੁਸੀਂ ਵੀ।
ਉਹ ਚੱਲ ਇਹ ਆ ਜੋਬਨ ਫਿਰ ਘਰੇ ਰਹੂਗਾ ਨਾ, ਹੋਰ ਨਾ ਇਹ ਮੁੜ ਕੇ ਇੱਥੇ ਆ ਜੇ ਕੰਮ ਤੇ ਫੇਰ।
ਨਹੀਂ ਨਹੀਂ, ਕੋਈ ਨਹੀਂ, ਮੈਂ ਕਰ ਲੈਂਦੀ ਆ ਫੋਨ ਤੇ ਦੱਸ ਦਿੰਦੀ ਆ ਉਹਨਾਂ ਨੂੰ ਵੀ ਇੱਦਾਂ ਕਰਕੇ ਫਿਰ ਆਪਾਂ ਸਵੇਰੇ ਆਉਣਾ ਵਾ।
ਆਹੋ। ਚੱਲ ਮੰਮੀ ਬਾਹਰ ਹੀ ਬੈਠੀ, ਮੈਂ ਜਾਂਦਾ ਭਲਾ ਉਹਦੇ ਵੱਲ।
ਚਲ ਜਾਓ, ਕਰ ਲਓ ਗੱਲ ਫਿਰ।
ਆਹੋ।
ਚੱਲ ਮੈਂ ਤਾਂ ਕਹਿੰਦੀ ਆ ਕਿ ਸਾਰਾ ਕੰਮ ਵਧੀਆ ਵਧੀਆ ਹੋ ਜੇ। ਚੱਲ ਇਹਨਾਂ ਵੱਲੋਂ ਤੇ ਹਾਂ ਹੋ ਗਈ ਆ, ਹੁਣ ਬੀਜੀ ਵੀ ਮੰਨ ਜਾਣ ਤੇ ਫੇਰ ਗੱਲ ਬਣਦੀ ਆ। ਚੱਲ ਇੱਧਰੋਂ ਕੁੜੀ ਵੀ ਸੌਖੇ ਘਰ ਚਲ ਜੂਗੀ ਤੇ ਉਹਨਾਂ ਦੀ ਵੀ ਆਸ ਮੁਰਾਦ ਪੂਰੀ ਹੋ ਜੂ ਵੀ ਸਾਨੂੰ ਵੀ ਕੁੜੀ ਇੱਦਾਂ ਦੀ ਚਾਹੀਦੀ ਸੀ ਤੇ ਉਹ ਸਭ ਕੁਝ ਹੈਗਾ ਵਾ। ਬਸ ਹੁਣ ਗੱਲ ਬਣ ਜੇ ਨਾ ਤੇ ਫੇਰ ਵਾ।
ਚੱਲ ਜਾਂਦਾ ਮੰਮੀ ਵੱਲ ਭਲਾ। ਮੰਮੀ ਖਾ ਲਿਆ ਰੋਟੀ ਪਾਣੀ?
ਹਾਂ, ਰੋਟੀ ਪਾਣੀ ਤੇ ਖਾ ਲਿਆ ਸੀ, ਹੋ ਗਏ ਆ ਵਿਹਲੇ।
ਅੱਛਾ।
ਮੈਂ ਚੱਲ ਬਹਿ ਨੀ ਘੜੀ।
ਡੈਡੀ ਗਿਆ ਕਿਤੇ?
ਡੈਡੀ ਤੇਰੇ ਪੈਲੀ ਵੱਲ ਹੀ ਗਏ।
ਠੀਕ ਹੈ ਠੀਕ ਹੈ। ਨਹੀਂ ਮੈਂ ਵੀ ਉੱਧਰੋਂ ਆਇਆ, ਮੈਨੂੰ ਤਾਂ ਲੱਭੇ ਨਹੀਂ ਕਿਤੇ।
ਪਤਾ ਨਹੀਂ ਹੁਣ ਜਾਂ ਪਿੰਡ ਵਾਲਾ ਚੱਲ ਗਏ ਹੁਣ ਕਿਤੇ ਗਾਂਹ।
ਚੱਲ ਉੱਥੇ ਕਿਤੇ ਖਲੋ ਗਏ ਹੋਣੇ ਕਿਸੇ ਦੇ ਲਾਗੇ।
ਹਾਂ।
ਤੇ ਉਹ ਮੈਂ ਗੱਲ ਕਰਨੀ ਸੀ ਇੱਕ ਤੁਹਾਡੇ ਨਾਲ।
ਗੱਲ ਕਰਨੀ?
ਉਹ ਗੱਲ ਇਹੋ ਹੀ ਆ ਵੀ ਕੱਲ੍ਹ ਨਾ ਸਲਾਹ ਜੀ ਬਣਦੀ ਆ ਵਾਂਢੇ ਜਾਣ ਦੀ, ਤੇ ਮੈਂ ਕਿਹਾ ਕੱਲ੍ਹ ਨੂੰ ਹੋ ਆਉਂਦੇ ਆ।
ਵਾਂਢੇ ਜਾਣਾ ਆ? ਕਿਹੜੇ ਵਾਂਢੇ ਜਾਣਾ ਹੁਣ?
ਓਏ ਓਹੋ, ਕਿਤੇ ਨਾ ਕਿਤੇ ਜਾਣਾ ਹੀ ਹੋਊਗਾ।
ਫਿਰਦੇ ਰਿਹਾ ਕਰੋ ਚੰਗਾ, ਘਰ ਦੇ ਕੰਮਾਂ ਵੱਲ ਹੀ ਕਿਤੇ ਵੇਖ ਲਿਆ ਕਰੋ।
ਉਹ ਮਾਤਾ ਕਿੱਥੇ ਡੇ ਆ ਫਿਰਨ।
ਉਹਨੇ ਵੀ ਨਾਲ ਹੀ ਜਾਣਾ ਆ?
ਉਹ ਦੱਸ ਉਹਨੂੰ ਤੇ ਖੜਨਾ ਵਾ। ਅੱਗੇ ਕਿਹੜੀ ਕਦੀ ਗਈ ਆ ਕਿਤੇ?
ਨਾ, ਕਿਤੇ ਗਈ ਨਹੀਂ ਉਹਦੇ।
ਲੈ ਮਾਤਾ ਜੀ, ਸ਼ਹਿਰ ਦਾ ਕੰਮ ਸੀ ਨਾ, ਉਹ ਵੀ ਉਹਨੇ ਸਮਾਨ ਲਿਖ ਕੇ ਦੇ ਦਿੱਤਾ ਤੇ ਉਹ ਵੀ ਤੁਹਾਡੇ ਕੋਲ ਮੰਗਾਇਆ। ਜੇ ਉਹੋ ਜਿਹੀ ਹੁੰਦੀ ਤੇ ਉਹ ਜਾ ਸਕਦੀ ਸੀ ਨਾਲ।
ਚੰਗਾ, ਹੋਰ ਚੜਾ ਲਾ ਭੂਏ ਨੂੰ। ਮੈਂ ਤੇ ਕਿਹਾ ਸੀ ਤੂੰ ਸਮਝਾਵੇਂਗਾ, ਪਰ ਮੈਨੂੰ ਲੱਗਦਾ ਵੀ ਤੂੰ ਵੀ ਹੱਥਾਂ 'ਚੋਂ ਗਿਆ ਆ। ਉਹਦਾ ਬਸ ਕਹਿਣਾ ਮੰਨਣਾ ਆ, ਸਾਡੀ ਤੇ ਇੱਕ ਨਹੀਂ ਸੁਣਦਾ। ਸੁਣ ਲੈ ਮੇਰੀ ਗੱਲ, ਤੇਰੇ ਭਲੇ ਵਾਸਤੇ ਕਹਿਣ ਡਈ ਆਂ। ਉਹਨੂੰ ਕਿਹਾ ਕਰ ਵੀ ਘਰ ਦਾ ਕੰਮ ਕੁੰਮ ਕਰਿਆ ਕਰ, ਤਾਂ ਸ਼ਹਿਰਾਂ ਸ਼ੁਰਾਂ ਦੇ ਫੇਰੇ ਤੁਰੇ ਨੇ ਨਾ, ਇਹ ਰਹਿਣ ਦੇ।
ਤੇ ਘਰ ਦਾ ਕੰਮ ਕਰਦੀ ਤੇ ਹੈਗੀ ਆ ਸਾਰਾ ਉਹ।
ਘਰ ਦਾ ਕੰਮ ਕਰਕੇ ਜਾਊਗੀ ਮਾਤਾ, ਕਿਉਂ ਟੈਨਸ਼ਨ ਲੈਣ ਡਈ ਆ ਤੂੰ? ਤੇ ਅਸੀਂ ਸਵੇਰੇ ਜਾਣਾ ਵਾ, ਮੈਂ ਚੱਲ ਤੈਨੂੰ ਦੱਸ ਦਿੰਨਾ ਵਾ।
ਘਰ ਦਾ ਕੰਮ ਉਹਨੇ ਸਵਾਹ ਕਰਨਾ, ਉਹਨੇ ਆਖਣਾ ਮਾਂ ਹੈ ਹੀ ਕਰਕੇ ਕਰਨ ਵਾਲੀ ਕਰ ਲੂਗੀ। ਅੱਗੇ ਨਹੀਂ ਪਤਾ?
ਤੇ ਚਾਰ ਤੇ ਟਿੱਕੀਆਂ ਲਾਉਣੀਆਂ ਹੁੰਦੀਆਂ ਵਾ, ਦੱਸ ਉੱਥੇ ਕਿਤੇ ਬੜਾ ਕੰਮ ਵਾ? ਚਾਰ ਜੀ ਆ ਘਰ ਅਸੀਂ।
ਨਹੀਂ ਤੈਨੂੰ ਪਤਾ ਆ ਵੀ ਚਾਰ ਟਿੱਕੀਆਂ ਹੀ ਲਾਉਣੀਆਂ, ਹੋਰ ਕੋਈ ਕੰਮ ਨਹੀਂਗਾ।
ਹੁਣ ਬਾਹਰ ਦਾ ਕੰਮ ਤੇ ਕਰੀਦਾ ਵਾ ਸਾਰਾ, ਹੁਣ ਕੱਚੀ ਕਣਕ ਵੱਢ ਦਈਏ।
ਵੇ ਕੱਚੀ ਕਣਕ ਤੈਨੂੰ ਵੱਢਣ ਲਈ ਕੌਣ ਕਹਿਣ ਡਿਆ ਆ? ਹੈਂ, ਜਿਹੜੇ ਕੰਮ ਤੇਰੇ ਕਰਨ ਵਾਲੇ ਤੂੰ ਕਰਨੇ, ਜਿਹੜੇ ਉਹਦੇ ਕਰਨ ਵਾਲੇ ਉਹਨੇ ਕਰਨੇ ਆ।
ਉਹ ਮਾਤਾ ਸਾਰਾ ਕੰਮ ਕਰਦੀ ਆ, ਤੇ ਐਵੇਂ ਨਾ ਬਹੁਤਾ ਨਾ ਆਡਾ ਲਿਆ ਕਰ, ਠੀਕ ਹੈ ਨਾ?
ਇਹ ਸਮਝਾਉਣ ਡਈ ਆ ਤੈਨੂੰ। ਚੰਗਾ, ਤੁਹਾਨੂੰ ਨਾ ਸਮਝਾਇਆ ਨਾ ਕਰਾਂ, ਛੱਡ ਛੁਡਾ ਤੁਹਾਨੂੰ ਖੁੱਲੇ ਇਦਾਂ ਹੀ, ਜਿੱਦਣ ਮਰਜ਼ੀ ਗਏ ਤੇ ਜਿੱਦਣ ਮਰਜ਼ੀ ਆ ਗਏ।
ਸਾਰੇ ਕੰਮ ਤੇ ਉਹ ਕਰਦੀ ਆ। ਹੁਣ ਜਿੱਥੇ ਵੀ ਜਾਣਾ ਹੁੰਦਾ ਤੈਨੂੰ ਪੁੱਛ ਕੇ ਜਾਈਦਾ ਵਾ। ਜੇ ਅਸੀਂ ਮਰਜ਼ੀਆਂ ਕਰੀਏ ਤੇ ਅਸੀਂ ਕੱਲ ਨੂੰ ਆਪ ਵੀ ਜਾ ਸਕਦੇ।
ਉਹ ਚੰਗਾ ਜਾ ਲੈ ਜਾ ਜਿੱਥੇ ਜਾਣਾ ਹੋ ਜਾ, ਮੈਂ ਸਿਰ ਖਾਣ ਡਿਆ ਆਣ ਕੇ।
ਮੈਂ ਹੁਣ ਤੈਨੂੰ ਦੱਸਦਾ ਹੀ, ਅਸੀਂ ਕੱਲ ਨੂੰ ਜਾਣਾ ਹੀ ਆ।
ਉਹ ਚੰਗਾ ਜਾਓ ਜਾਓ ਹੋ, ਤੇ ਪੁੱਛ ਲਈ ਆਪਣੇ ਪਿਓ ਨੂੰ ਵੀ ਕੋਈ ਕੰਮ ਕਾਰ, ਕੋਈ ਕੰਮ ਕਾਰ ਤਾਂ ਨਹੀਂ ਹੈਗਾ ਬਾਹਰ, ਉਹ ਫਿਰ ਕਰਕੇ ਜਾਈ।
ਆਹੋ, ਚੱਲ ਤੁਸੀਂ ਦੱਸ ਦਿਓ। ਹਾਂ, ਕੋਈ ਗੱਲ ਨਹੀਂ, ਮੈਂ ਕਰਕੇ ਜਾਊਂਗਾ।
ਜਾ ਲੈ ਜੀ। ਚੱਲ ਜੇ ਬਹੁਤਾ ਮੈਂ ਵੀ ਕਹਿੰਦੀ ਨਾ ਤੇ ਫਿਰ ਮੁੰਡੇ ਨੇ ਵੀ ਨੀ ਸੁਣਿਆ ਕਰਨੀ। ਚੱਲ ਜੂਗਾ, ਚੱਲ ਲੈ ਕੇ ਫਿਰ ਤੋਂ ਰਹੂ, ਕੋਈ ਗੱਲ ਨਹੀਂ, ਕਿਹੜਾ ਅੱਗੇ ਮੈਂ ਜਾਣ ਦਿੱਤਾ, ਕਦੇ ਕਦੇ ਜਾਣ 'ਚ ਤੇ ਕੋਈ ਹਰਜ ਨਹੀਂ ਹੈਗਾ।
ਹਾਂਜੀ ਅੰਮੀ, ਆਵਾਜ਼ਾਂ ਮਾਰਨ ਡੇ ਸੀ।
ਆਵਾਜ਼ ਪੁੱਤ ਮੈਂ ਕੀ ਮਾਰਨੀ ਸੀ, ਤੈਨੂੰ ਪਤਾ ਹੀ ਆ ਵੀ ਸਾਰੀ ਗੱਲ ਨਾ ਤੈਨੂੰ ਪੁੱਛ ਕੇ ਹੀ ਕੀਤੀ ਆ।
ਹਾਂਜੀ।
ਤੇ ਲਵਲੀ ਨੂੰ ਤੇਰੇ ਡੈਡੀ ਨੇ ਕਿਹਾ ਵਾ ਵੀ ਗਾੜੀ ਤਰੀਕ ਤਰਾਕ ਪੱਕੀ ਕਰ ਤੇ ਗੱਲ ਤੋਰੀਏ।
ਅੱਛਾ।
ਵੇਖ ਪੁੱਤ, ਕੰਮ ਤੇ ਉਹਨਾਂ ਦਾ ਸੌਖਾ, ਤੇ ਜਿਨ੍ਹਾਂ ਦੇ ਘਰ ਵੱਡੇ ਹੁੰਦੇ ਆ ਨਾ ਜਾਂ ਕੰਮ ਵੱਡੇ ਹੁੰਦੇ ਆ, ਉੱਥੇ ਕੰਮ ਧੰਦਾ ਵੀ ਕਰਨਾ ਪੈਂਦਾ ਵਾ। ਪੁੱਤ ਹੁਣ ਤੂੰ ਉਹ ਘਰ ਨੂੰ ਆਪਣਾ ਘਰ ਹੀ ਸਮਝੀ, ਤੈਨੂੰ ਆਪਣੇ ਘਰ ਦੇ ਹਾਲਾਤਾਂ ਦਾ ਤੇ ਪਤਾ ਵਾ ਵੀ ਇੱਥੇ ਸਾਡੇ ਕੀ ਹਾਲਾਤ ਵਾ। ਇਹ ਨਹੀਂ ਵੀ ਉੱਥੇ ਜਾ ਕੇ ਤੂੰ ਕਹੇ ਮੈਂ ਕੰਮ ਨਹੀਂ ਕਰਨਾ, ਮੈਂ ਪੜ੍ਹਦੀ ਹਾਂ, ਮੈਨੂੰ ਆਹ ਕੰਮ ਨਹੀਂ ਆਉਂਦਾ। ਕੋਈ ਗੱਲ ਨਹੀਂ, ਮੈਂ ਮੰਨਦੀ ਹਾਂ ਕਿਸੇ ਕੰਮ ਦੀ ਨਹੀਂ ਵੀ ਜਾਂਚ ਹੁੰਦੀ। ਉੱਥੇ ਨਾ ਦਾਦੀ ਹੈਗੀ ਆ ਨਾ ਤੁਹਾਡੀ, ਉਹਨੂੰ ਪੁੱਛਿਆ ਤੇ ਉਹਦਾ ਵੀ ਨਾ ਆਦਰ ਸਤਿਕਾਰ ਪੂਰਾ ਕਰਨਾ ਵਾ, ਠੀਕ ਵਾ ਨਾ? ਸਾਨੂੰ ਕਿਸੇ ਗੱਲ ਦਾ ਲਾਂਭਾ ਨਹੀਂ ਮਿਲਣਾ ਚਾਹੀਦਾ ਵੀ ਕੁੜੀ ਕੰਮ ਨਹੀਂ ਕਰਦੀ ਜਾਂ ਗਾੜੀ ਜਵਾਬ ਦਿੰਦੀ ਆ।
ਉਹ ਨਹੀਂ ਨਹੀਂ ਮੰਮੀ ਜੀ, ਤੁਸੀਂ ਕਿਉਂ ਫਿਕਰ ਕਰਦੇ ਜੀ? ਇੱਥੇ ਵੀ ਤੇ ਕੰਮ ਕਰੀਦਾ ਹੀ ਆ। ਕੋਈ ਗੱਲ ਨਹੀਂ, ਜਿਹੜੀ ਗੱਲ ਦੀ ਨਾ ਸਮਝ ਹੋਊਗੀ ਤੇ ਮੈਂ ਪੁੱਛ ਲਿਆ ਕਰੂੰਗੀ, ਫਿਰ ਕੀ ਹੋਇਆ ਵਾ? ਜੇ ਤੁਸੀਂ ਸਾਡੇ ਵਾਸਤੇ ਇੰਨਾ ਕੁਝ ਕਰਨ ਡੇ ਜੇ, ਸਾਨੂੰ ਆਪਣੇ ਪੁੱਤਾਂ ਵਾਂਗੂ ਰੱਖਣ ਡੇ ਜੇ, ਤੇ ਸਾਨੂੰ ਕੰਮ ਕਰਦਿਆਂ ਭਾਰ ਵਾ? ਕੋਈ ਗੱਲ ਨਹੀਂ, ਤੁਸੀਂ ਇਹ ਗੱਲ ਦੀ ਫਿਕਰ ਨਾ ਕਰੋ। ਤੇ ਮੈਂ ਤੇ ਤੁਹਾਨੂੰ ਆਪ ਕਹਿਣ ਡਈ ਆ ਵੀ ਬਹੁਤੀ ਵਧੋ ਵਧੀ ਚ ਨਾ ਪਿਓ ਵੀ ਆਹ ਵੀ ਕਰ ਲਈਏ, ਉਹ ਵੀ ਕਰ ਲਈਏ। ਜੇ ਉਹਨਾਂ ਨਾਲ ਪਹਿਲਾਂ ਤੁਸੀਂ ਗੱਲ ਕਰ ਲਈ ਆ ਨਾ, ਤੇ ਫਿਰ ਤੇ ਇਹ ਗੱਲ 'ਚ ਸ਼ਰਮ ਮਹਿਸੂਸ ਕਰਨ ਵਾਲੀ ਕੋਈ ਗੱਲ ਹੀ ਨਹੀਂ ਹੈਗੀ। ਤੁਸੀਂ ਨਹੀਂ ਫਿਕਰ ਕਰਨੀ ਕਿਸੇ ਵੀ ਗੱਲ ਦੀ, ਮੇਰੇ ਵੱਲੋਂ ਤੁਹਾਨੂੰ ਕੋਈ ਲਾਂਭਾ ਨਹੀਂ ਆਉਂਦਾ।
ਚੱਲ ਪੁੱਤ, ਮਾਂ ਵਾ ਨਾ, ਫੇਰ ਵੀ ਮਨ ਜਿਹਾ ਡਰਦਾ ਵਾ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ, ਐਵੇਂ ਨਾ ਟੈਨਸ਼ਨ ਲਿਆ ਕਰੋ।
ਕੀ ਸਲਾਹਾਂ ਕਰਨ ਡੇ ਮਾਵਾਂ ਧੀਆਂ?
ਸਲਾਹਾਂ ਕੀ ਕਰਨੀਆਂ ਵਾ, ਜੋਤ ਨਾਲ ਹੀ ਡਈ ਹਾਂ ਗੱਲਾਂ ਕਰਨ।
ਅੱਛਾ।
ਮੈਂ ਕਿਹਾ ਵੇਖ ਪੁੱਤ, ਉੱਥੇ ਸਾਰੇ ਕੰਮ ਤੇ ਪੱਕੇ ਹੋ ਗਏ ਆ, ਤੇ ਕੱਲ ਨੂੰ ਨਾ ਸਾਨੂੰ ਕੋਈ ਲਾਂਭਾ ਨਾ ਦਵਾਵੀਂ ਵੀ ਜਾਂ ਕੁੜੀ ਤੁਹਾਡੀ ਕੰਮ ਨਹੀਂ ਗੀ ਕਰਦੀ, ਬੈਠੀ ਰਹਿੰਦੀ ਆ ਫੋਨ ਲੈ ਕੇ। ਸਾਰਾ ਕੰਮ ਤੂੰ ਕਰਨਾ ਵਾ, ਆਪਣੀ ਦਾਦੀ ਦੀ ਸੇਵਾ ਕਰਿਆ ਕਰਿਓ। ਵੇਖ ਉਹਨੇ ਕਿਹੜੇ ਹਾਲਾਤਾਂ ਦੇ ਵਿੱਚ ਨਾ ਪੋਤੇ ਆਪਣੇ ਨੂੰ ਪਾਲਿਆ, ਪੜ੍ਹਾਇਆ, ਸਾਰੇ ਕੰਮ ਕੀਤੇ ਆ।
ਆਹੋ, ਇਹ ਤਾਂ ਹੈ ਹੀ।
ਉਹਦੀਆਂ ਵੀ ਸੌ ਆਸਾਂ ਹੋਣੀਆਂ ਵਾ, ਰੀਝਾਂ ਹੋਣੀਆਂ ਵਾ ਵੀ ਵਹੁਟੀ ਆਊਗੀ ਤੇ ਏਦਾਂ ਮੈਨੂੰ ਮੰਜੇ ਤੇ ਬਿਠਾਲ ਕੇ ਰੋਟੀ ਪਾਣੀ ਦਊਗੀ।
ਬਿਲਕੁਲ। ਵੇਖ ਜੋਤ ਪੁੱਤ, ਸੰਦੀਪ ਨੂੰ ਵਿਆਹੀ ਨੂੰ ਕਿੰਨਾ ਚਿਰ ਹੋਇਆ ਵਾ, ਉਹਦਾ ਕਦੀ ਲਾਮਾ ਨਹੀਂ ਆਇਆ ਤੇ ਤੂੰ ਵੀ ਲਾਮਾ ਨਹੀਂ ਦਵਾਉਣਾ, ਠੀਕ ਆ ਕਿ ਨਹੀਂ? ਜਿਹੜਾ ਕੰਮ ਕਹਿਣ ਕੋਈ ਗੱਲ ਨਹੀਂ, ਹੋ ਜਾਂਦਾ ਵਾ, ਜਵਾਬ ਨਹੀਂ ਦੇਣਾ।
ਕੋਈ ਨਹੀਂ ਡੈਡ ਜੀ, ਤੁਸੀਂ ਫਿਕਰ ਨਾ ਕਰੋ, ਮੈਂ ਸਾਰੇ ਕੰਮ ਕਰ ਲੈਣੇ ਆ। ਮੈਂ ਤੇ ਮੰਮੀ ਜੀ ਨੂੰ ਅੱਗੇ ਕਹਿਣ ਡਈ ਹਾਂ ਵੀ ਤੁਸੀਂ ਕਿਉਂ ਟੈਨਸ਼ਨ ਕਰਦੇ ਜੀ, ਤੁਸੀਂ ਤੇ ਟੈਨਸ਼ਨ ਤਾਂ ਕਰੋ ਨਾ ਜੇ ਤੁਸੀਂ ਸਾਨੂੰ ਕੋਈ ਸਿਖਾਇਆ ਨਹੀਂ ਆ। ਤੁਸੀਂ ਤੇ ਆਪਣੇ ਘਰੋਂ ਸਾਰਾ ਕੁਝ ਸਿਖਾ ਕੇ ਭੇਜਿਆ ਆ ਸਾਨੂੰ।
ਉਹ ਤਾਂ ਹੀ ਤੇ ਮੈਂ ਤਾਂ ਪੁੱਤ ਤੈਨੂੰ ਸਮਝਾਉਣ ਡਿਆ ਵਾਂ। ਬਾਕੀ ਨਿੱਕੀ ਨਿੱਕੀ ਗੱਲ ਨਾ ਸਹੁਰਿਆਂ ਦੀ ਆਣ ਕੇ ਪੇਕਿਆ ਘਰ ਨਹੀਂ ਦੱਸੀ ਦੀ ਹੁੰਦੀ ਵੀ ਉੱਥੇ ਆਹ ਹੋ ਗਿਆ, ਆਹ ਹੋ ਗਿਆ, ਠੀਕ ਆ ਕਿ ਨਹੀਂ?
ਡੈਡ ਜੀ, ਤੁਸੀਂ ਫਿਕਰ ਨਾ ਕਰੋ, ਸਾਰੇ ਕੰਮ ਹੋ ਜਾਂਦੇ ਹੁੰਦੇ ਆ। ਇੰਨਾ ਵਧੀਆ ਤੁਸੀਂ ਸਾਨੂੰ ਸਿਖਾਇਆ ਵਾ, ਇੰਨਾ ਪੜ੍ਹਾਇਆ ਵਾ, ਤੇ ਫਿਰ ਵੀ ਇਦਾਂ ਦੇ ਕੰਮ ਕਰਾਂਗੀਆਂ ਤੇ ਸਾਡਾ ਕੋਈ ਪੜ੍ਹਨ ਦਾ ਫਾਇਦਾ ਵਾ? ਤੁਸੀਂ ਨਾ ਫਿਕਰ ਕਰਿਆ ਕਰੋ। ਮੈਂ ਤੇ ਮੰਮੀ ਨੂੰ ਵੀ ਇਹੋ ਸਮਝਾਉਣ ਡਈ ਆ ਕਿ ਜੇ ਤੁਸੀਂ ਇਦਾਂ ਹੀ ਟੈਨਸ਼ਨ 'ਚ ਰਹੇ, ਤੁਸੀਂ ਸਾਡੇ ਪਿੱਛੇ ਕਿੰਨੀ ਮਿਹਨਤ ਕੀਤੀ ਆ, ਪੁੱਤਾਂ ਵਾਂਗੂ ਸਾਨੂੰ ਪਾਲਿਆ ਵਾ, ਤੇ ਫਿਰ ਤੁਸੀਂ ਕਿਉਂ ਇੰਨੀ ਫਿਕਰ ਕਰਦੇ ਜੀ?
ਪੁੱਤ, ਟੈਨਸ਼ਨ ਤੇ ਹੁੰਦੀ ਆ, ਤੈਨੂੰ ਪਤਾ ਹੀ ਆ ਸਾਰੀ ਗੱਲ ਤਾਂ।
ਕੋਈ ਨਹੀਂ ਡੈਡ ਜੀ, ਐਵੇਂ ਨਾ ਫਿਕਰ ਕਰਿਆ ਕਰੋ। ਮੈਂ ਤੁਹਾਡੇ ਜੋਗੀ ਚਾਹ ਬਣਾ ਕੇ ਲਿਆਉਣੀ ਆ।
ਚਲੋ ਠੀਕ ਆ।
ਮੈਂ ਵੀ ਇਹੋ ਸਮਝਾਉਣ ਡਈ ਹਾਂ ਇਹਨੂੰ ਵੀ ਪੁੱਤ, ਘਰਾਂ ਵਿੱਚ ਸੌ ਵਾਧੇ ਘਾਟੇ ਹੋ ਜਾਂਦੇ ਆ ਤੇ ਗੱਲ ਜਰ ਲਈਦੀ ਹੁੰਦੀ ਆ।
ਅੱਛਾ। ਠੀਕ ਆ।
ਜਦੋਂ ਸਿਆਣਾ ਬੰਦਾ ਹੋ ਜੇ ਨਾ, ਉਹਦਾ ਸੁਭਾਅ ਬੱਚਿਆਂ ਵਰਗਾ ਹੋ ਜਾਂਦਾ ਵਾ।